ਵੇਰਕਾ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਠੇਕੇਦਾਰੀ ਸਿਸਟਮ ਬੰਦ ਕਰੋ। ਬੰਦ ਕਰੋ, ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ। ਬੰਦ ਕਰੋ, ਬੰਦ। ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵੇਰਕਾ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ। ਵੇਰਕਾ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵੇਰਕਾ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵੇਰਕਾ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ।
ਭਾਈ ਸਾਹਿਬ, ਅੱਜ ਵੇਰਕਾ ਮਿਲਕ ਪਲਾਂਟ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਮੰਗਾਂ ਨੇ ਜੀ?
ਸਾਡੀਆਂ ਸਰ ਬਸ ਇਹੋ ਹੀ ਮੰਗਾਂ ਆ, ਸਾਡੇ ਜਿਹੜੇ ਕੱਚੇ ਮੁਲਾਜ਼ਮ ਆ, ਠੇਕੇ ਤੇ ਰੱਖੇ ਆ, ਉਹਨਾਂ ਨੂੰ ਪੱਕਿਆਂ ਕੀਤਾ ਜਾਵੇ, ਪਹਿਲਾਂ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਸਰਕਾਰ ਨੇ ਪਿੱਛੇ ਜਿਹੇ ਪ੍ਰੈਸ ਕਾਨਫਰੰਸ ਕਿਹਾ ਸੀਗਾ ਵੀ 6000 ਭਰਤੀ ਹੋਰ ਨਵੇਂ ਮੁਲਾਜ਼ਮ ਕੀਤੇ ਜਾਣੇ ਹਨ। ਬਸ ਸਾਡੀ ਉਹੀ ਮੰਗ ਆ ਵੀ ਪਹਿਲਾਂ ਜਿਹੜੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਪੱਕੇ ਕੀਤਾ ਜਾਵੇ। ਜੇ ਫਿਰ ਇਹਨਾਂ ਨੂੰ ਲੋੜ ਆ ਤੇ ਫਿਰ ਬੇਸ਼ੱਕ ਜਿੰਨੇ ਮਰਜ਼ੀ ਕਰ ਲੈਣ, ਪਹਿਲਾਂ ਕੱਚਿਆਂ ਨੂੰ ਪੱਕਿਆਂ ਕੀਤਾ ਜਾਵੇ।
ਤੇ ਭਾਈ ਸਾਹਿਬ, ਹੁਣ ਕਿੰਨੇ ਕੁ ਦਿਨ ਇਹ ਹੜਤਾਲ ਜਿਹੜੀ ਕਿ ਜਾਰੀ ਰੱਖੀ ਜਾਵੇਗੀ?
3 ਦਿਨ ਦਾ ਆਫੀਸ਼ੀਅਲੀ ਸਾਡਾ ਟਾਈਮ ਦਿੱਤਾ ਗਿਆ ਸਰਕਾਰ ਨੂੰ। ਜੇ 3 ਦਿਨ ਦੇ ਵਿੱਚ ਵੀ ਸਰਕਾਰ ਕੋਈ ਨਹੀਂ ਹੱਲ ਕਰਦੀ, ਫਿਰ ਹੋਰ ਵੀ ਸੰਘਰਸ਼ ਤਿੱਖਾ ਕੀਤਾ ਜਾਊਗਾ। ਕਿੰਨਾ ਸਮਾਂ ਲੰਬਾ ਚੱਲਣਾ, ਜਿੰਨਾ ਚਿਰ ਸਾਡੇ ਕੋਲ ਹੱਲ ਨਹੀਂ ਹੁੰਦੀ, ਓਨਾ ਚਿਰ ਸੰਘਰਸ਼ ਚੱਲੂ, ਇਸ ਤਰ੍ਹਾਂ ਹੀ ਚੱਲੂਗਾ ਜੀ।
ਤੇ ਕਿੰਨੀ ਵਾਰੀ ਮੈਟਰ ਤੁਸੀਂ ਧਿਆਨ ਦੇ ਵਿੱਚ ਲਿਆ ਚੁੱਕੇ ਹੋ ਉਹਨਾਂ ਦੇ, ਪਰੰਤੂ ਕੋਈ ਹੱਲ ਨਹੀਂ ਹੋ ਰਿਹਾ। ਹੁਣ ਕੀ ਕਹਿਣਾ ਚਾਹੋਗੇ, ਕੀ ਮੰਗ ਰੱਖਣਾ ਚਾਹੋਗੇ?
ਪਿਛਲੇ 3-4 ਸਾਲ ਤੋਂ ਅਣਗਿਣਤ ਵਾਰੀ ਅਸੀਂ ਇਹ ਧਰਨੇ ਲਾ ਚੁੱਕੇ ਆ ਤੇ ਮੀਟਿੰਗਾਂ ਵੀ ਹੋ ਚੁੱਕੀਆਂ ਆ, ਪਰ ਸਾਨੂੰ ਇਹ ਗੱਲ ਕਹਿ ਕੇ ਤੋਰਿਆ ਜਾਂਦਾ ਹੈ ਵੀ ਕੋਈ ਨਹੀਂ, ਤੁਹਾਡਾ ਕਮੇਟੀ ਬਣਾ ਕੇ ਕੋਈ ਨਾ ਕੋਈ ਹੱਲ ਕੱਢਦੇ ਆ। ਜਦੋਂ ਟਾਈਮ ਲੰਘ ਜਾਂਦਾ, ਟਾਈਮ ਟੱਪ ਜਾਂਦਾ, ਕੋਈ ਕਮੇਟੀ ਨਹੀਂ ਬਣਦੀ, ਕੋਈ ਹੱਲ ਨਹੀਂ ਨਿਕਲਦਾ, ਫਿਰ ਜਿਉਂ ਦਾ ਤਿਉਂ ਹੀ ਰਹਿੰਦਾ ਹੈ। ਤੇ ਹੁਣ ਸਾਡੀ ਸਰਕਾਰ ਨੂੰ ਫਿਰ ਦੁਬਾਰਾ ਇੱਕੋ ਹੀ ਇਹੋ ਮੰਗ ਆ ਵੀ ਪਹਿਲਾਂ ਠੇਕੇਦਾਰੀ ਸਿਸਟਮ ਬੰਦ ਕਰਕੇ ਮੁਲਾਜ਼ਮ ਪੱਕੇ ਕੀਤੇ ਜਾਣ।
ਹਾਂਜੀ ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਭਾਜੀ, ਇੱਥੇ ਬੈਠੇ ਪਏ ਹੋ ਹੜਤਾਲ ਤੇ ਵੇਰਕਾ ਮਿਲਕ ਪਲਾਂਟ ਬਾਹਰ, ਕੀ ਕਹਿਣਾ ਚਾਹੋਗੇ? ਕਿਉਂਕਿ ਪਹਿਲਾਂ ਵੀ ਕਾਫੀ ਵਾਰ ਤੁਸੀਂ ਹੜਤਾਲ ਕਰ ਚੁੱਕੇ ਹੋ, ਪਰੰਤੂ ਕੋਈ ਹੱਲ ਨਹੀਂ ਹੋ ਰਿਹਾ।
ਸਾਡੀਆਂ ਬੜੇ ਲੰਬੇ ਸਮੇਂ ਤੋਂ ਇਹ ਮੰਗਾਂ ਚੱਲ ਰਹੀਆਂ ਆ, ਜੋ ਇਹ ਵੇਰਕਾ ਪਲਾਂਟਾਂ ਦੇ ਵਿੱਚ, ਇਕੱਲਾ ਹੁਸ਼ਿਆਰਪੁਰ ਪਲਾਂਟ 'ਚ ਨਹੀਂ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ, ਇਹ ਪੰਜਾਬ ਦੇ ਜਿੰਨੇ ਵੀ ਪਲਾਂਟ ਆ, ਸਾਰੇ ਪਲਾਂਟਾਂ ਦੇ ਵਿੱਚ ਧਰਨਾ ਪ੍ਰਦਰਸ਼ਨ ਜਾਰੀ ਆ ਅੱਜ ਤੋਂ। ਤੇ ਸਾਡੀ ਮੁੱਖ ਮੰਗ ਇਹੀ ਹੈ ਕਿ ਜੋ ਵੀ ਜਿੰਨੇ ਵੀ ਵਰਕਰ ਆਊਟਸੋਰਸ ਦੇ ਆ, ਠੇਕੇਦਾਰੀ ਦੇ ਅੰਡਰ ਕੰਮ ਕਰਦੇ ਆ, ਉਹਨਾਂ ਨੂੰ ਠੇਕੇਦਾਰੀ ਤੋਂ ਕੱਢ ਕੇ ਮਹਿਕਮੇ ਦੇ ਵਿੱਚ ਰੈਗੂਲਰ ਕੀਤਾ ਜਾਵੇ। ਤੇ ਜੋ ਸਾਡੀਆਂ ਹੋਰ ਮੁੱਖ ਮੰਗਾਂ ਆ, ਜਿਵੇਂ ਇੱਕ ਨਵੀਂ ਉਹਨਾਂ ਭਰਤੀ ਕਿਰਤ ਕਾਨੂੰਨ ਦੇ ਮੁਤਾਬਕ ਪੀਪੀਐਫ, ਈਐਸਆਈ ਜਾਂ ਦੂਜੀ ਗ੍ਰੈਜੂਇਟੀ ਵਗੈਰਾ ਵਧੀਆ ਸਹੂਲਤਾਂ ਸਾਨੂੰ ਦਿੱਤੀਆਂ ਜਾਣ ਤੇ ਜੋ ਘੱਟ ਪੜ੍ਹੇ ਲਿਖੇ ਆ ਨੌਜਵਾਨ, ਜਿਹੜੇ ਲੰਬੇ ਸਮੇਂ ਤੋਂ ਪਲਾਂਟ ਦੇ ਵਿੱਚ ਕੰਮ ਕਰਦੇ ਆ, ਜਿਨ੍ਹਾਂ ਕੋਲ ਪੜ੍ਹਾਈ ਨਹੀਂ ਸੀਗੀ, ਤੇ ਉਹਨਾਂ ਨੂੰ ਤਜਰਬੇ ਦੇ ਆਧਾਰ ਤੇ ਤਰੱਕੀ ਦਿੱਤੀ ਜਾਵੇ। ਜੋ ਇੱਕ ਨਵੀਂ ਪਾਲਿਸੀ ਆਈ ਹੈ 2023 ਦੀ, ਉਹਦੇ ਮੁਤਾਬਕ ਜੋ ਡਰਾਈਵਰ ਆ, ਮਾਲੀ ਆ, ਸਵੀਪਰ ਆ, ਉਹਨਾਂ ਦੀ ਪੋਸਟ ਖਤਮ ਕਰ ਦਿੱਤੀ ਹੈ ਮਹਿਕਮੇ ਨੇ, ਉਹਨਾਂ ਨੂੰ ਉਸ ਪੋਸਟ ਨੂੰ ਬਹਾਲ ਕੀਤਾ ਜਾਵੇ। ਤੇ ਸਾਡੀ ਮੇਨ ਮੁੱਖ ਮੰਗ ਤਾਂ ਇਹੀ ਆ ਕਿ ਪਹਿਲਾਂ ਆਊਟਸੋਰਸ ਜਿੰਨੇ ਵੀ ਮੁਲਾਜ਼ਮ ਕੰਮ ਕਰਦੇ ਆ ਸਾਰੇ ਪਲਾਂਟਾਂ ਦੇ ਵਿੱਚ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਤੇ ਜੋ ਇੱਕ ਨਵੀਂ ਅਫੀਸ਼ੀਅਲੀ ਮਿਲਕ ਫੈਡ ਚੇਅਰਮੈਨ ਨੇ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਜੋ 6000 ਪੋਸਟ ਦੀ ਭਰਤੀ ਦੀ ਕਾਲ ਦਿੱਤੀ ਆ, ਉਹ ਉਸ ਨੂੰ ਰੱਦ ਕਰਕੇ ਪਹਿਲਾਂ ਜਿੰਨੇ ਵੀ ਆਊਟਸੋਰਸ ਤੇ ਪਹਿਲਾਂ ਵਰਕਰ ਕੰਮ ਕਰਦੇ ਆ ਮਹਿਕਮੇ ਦੇ ਵਿੱਚ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ।